ਮੈਂ ਈਸ਼ਵਰ ਜਿੰਦਲ, ਸ਼੍ਰੀ ਰਾਮਾ ਕ੍ਰਿਸ਼ਨ ਡਰਾਮੈਟਿਕ ਕਲੱਬ ਦਾ ਪ੍ਰਧਾਨ ਜੀ। ਇਸ ਸਾਲ ਵੀ 30/9 ਤੋਂ, 30 ਸਤੰਬਰ ਤੋਂ ਰਾਮਲੀਲਾ ਸ਼ੁਰੂ ਹੋ ਰਹੀ ਹੈ। ਸਾਰੀ ਮੰਡੀ ਨਿਵਾਸੀਆਂ ਦੇ ਸਹਿਯੋਗ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੇ ਹੀ ਮਰਿਆਦਾ ਪੂਰਵਕ ਅਸੀਂ ਰਾਮਲੀਲਾ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਫੇਰ। ਤੇ 30 ਸਤੰਬਰ ਤੋਂ ਸ਼ੁਰੂ ਹੋ ਰਹੀ ਹੈ ਜੀ, 30/9 ਤੋਂ। ਉਸ ਦਿਨ ਹੈਗੀ, ਪਹਿਲੇ ਦਿਨ ਹੈਗਾ ਜੀ 30/9 ਨੂੰ ਰਾਮ ਜਨਮ ਜੀ, 1/10 ਨੂੰ ਹੈਗਾ ਸੀਤਾ ਸਵੰਬਰ, 2/10 ਨੂੰ ਰਾਮ ਬਨਵਾਸ 1, 3/10 ਨੂੰ ਹੈ ਜੀ ਰਾਮ ਬਨਵਾਸ 2 ਨਾਈਟ, 4/10 ਨੂੰ ਭਰਤ ਮਿਲਾਪ, 5/10 ਹੈ ਜੀ ਸੀਤਾ ਹਰਨ, ਤੇ 6/10 ਨੂੰ ਹੈ ਸੀਤਾ ਹਰਨ 2, 7/10 ਹੈਗਾ ਸੁਗਰੀਵ ਬਾਲੀ ਮਿੱਤਰਤਾ, 8/10 ਅਸ਼ੋਕ ਵਾਟਿਕਾ ਨਾਈਟ ਹੈ ਜੀ, 9/10 ਨੂੰ ਹੈ ਅੰਗਦ ਸੰਵਾਦ ਤੇ ਸੁਖ ਸਾਰਨ, 10/10 ਨੂੰ ਹੈ ਲਕਸ਼ਮਣ ਮੂਰਛਾ, 11/10 ਹੈ ਜੀ ਦੁਰਗਾ ਅਸ਼ਟਮੀ, ਇਹ ਤੇ 12 ਤਰੀਕ ਹੈ ਦੁਸਹਿਰਾ ਜੀ, ਤੇ 13 ਤਰੀਕ ਹੋਏਗੀ ਮਤਲਬ ਹੁਣ ਕਿ ਰਾਜ ਤਿਲਕ ਤੇ ਸੀਤਾ ਰਸੋਈ ਵਗੈਰਾ ਬੜੇ ਹੀ ਸੁੰਦਰ ਢੰਗ ਨਾਲ ਦਿਖਾਈ ਜਾਏਗੀ। ਤੇ ਕੁਝ ਪਾਤਰ ਜੋ ਨਵੇਂ ਆਏ ਆ ਇਸ ਸਮੇਂ, ਇੱਕ ਤਾਂ ਸੀਤਾ ਦਾ ਰੋਲ ਜੋ ਕਰਿਆ ਵਿੱਕੀ ਸਦਾਵਰਜੇ ਦੇ ਬੇਟੇ ਹੈ ਜੀ, ਬਹੁਤ ਹੀ ਮਤਲਬ ਤਿਆਰੀ ਕੀਤੀ ਹੈ ਉਹਨਾਂ ਨੇ, ਬਹੁਤ ਸੁੰਦਰ ਰੋਲ। ਇੱਕ ਰਾਵਣ ਜੀ ਦਾ ਰੋਲ ਹੈ ਜੀ, ਸ਼ੇਰੂ ਜੀ ਆਪਣੇ ਹੈ ਜੀ, ਤੇ ਇੱਕ ਭਰਤ ਦਾ ਰੋਲ ਹੈ, ਆਹ ਵਾਲਾ, ਕੀ ਨਾਮ ਹੈ, ਅਭਿਸ਼ੇਕ ਰੋਲ ਇਹ ਹੈ। ਕੁਝ ਪਾਤਰ ਨਵੇਂ ਬਣੇ ਜੀ, ਪਰਸਰਾਮ ਦਾ ਰੋਲ ਵੀ 2-3 ਸਾਲ ਪਹਿਲਾਂ ਮੈਂ ਕੀਤਾ ਸੀ, ਹੁਣ ਕੇ ਫੇਰ ਮੈਂ ਨਿਭਾ ਰਿਹਾ ਜੀ। ਸੁਗਰੀਵ ਜੀ ਨਵੇਂ ਹੈ ਜੀ ਸਾਡੇ, ਆਹ ਵਿਪਨ ਅਰੋੜਾ ਜੀ ਹੈ, ਇਹ ਵੀ ਨਵੇਂ ਹੈ। ਤੇ ਬਹੁਤ ਹੀ ਸੁੰਦਰ ਢੰਗ ਨਾਲ ਮਤਲਬ 1.5-2 ਮਹੀਨੇ ਤੋਂ ਰਿਹਰਸਲ ਵਗੈਰਾ ਚੱਲ ਰਹੀ ਹੈ। ਤੇ 30 ਤੋਂ 9 ਤੋਂ ਸ਼ਾਇਦ ਅਸੀਂ ਮੰਡੀ ਨਿਵਾਸੀਆਂ ਨੂੰ ਇਹੀ ਬੇਨਤੀ ਕਰਦੇ ਹਾਂ ਜੀ ਕਿ ਵੱਧ ਚੜ੍ਹ ਕੇ ਇੱਥੇ ਆਓ, ਰਾਮਲੀਲਾ ਦੇਖੋ। ਤੇ ਇੱਕ ਜੋ ਪ੍ਰੈਸ ਰਿਪੋਰਟਰ ਮੇਰੇ ਭਰਾ ਇੱਥੇ ਆਏ ਹੋਏ, ਅਸੀਂ ਇਹਨਾਂ ਦਾ ਆਉਣ ਦਾ welcome ਕਰਦੇ ਹਾਂ। ਬਹੁਤ ਹੀ ਅੱਛਾ ਤੁਹਾਡੇ ਵਾਸਤੇ ਵਿਵਸਥਾ ਕਰਾਂਗੇ ਜੀ, ਤੁਸੀਂ ਪੂਰੀ ਕਵਰੇਜ ਕਰਨੀ ਸਾਡੀ ਇੱਥੇ ਆ ਕੇ ਜੀ। ਇਸ ਤਰ੍ਹਾਂ ਹੀ।
ਪ੍ਰਧਾਨ ਜੀ, ਕਿੰਨੀ ਪੁਰਾਣੀ ਸੰਸਥਾ ਜੀ ਤੁਹਾਡੀ?
ਇਹ ਜੀ ਘੱਟੋ ਘੱਟ 90, 95, 100 ਸਾਲ ਪੁਰਾਣੀ ਹੈ ਜੀ ਸੰਸਥਾ ਜੀ। ਠੀਕ ਹੈ। ਤੇ 40, ਮਤਲਬ 44, 45 ਸਾਲ ਤੋਂ ਤਾਂ ਮੈਂ ਵੀ ਜੁੜਿਆ ਹੋਇਆ ਇਹਦੇ ਨਾਲ ਜੀ। 10ਵੀਂ ਚ ਪੜ੍ਹਦਾ ਹੁੰਦਾ ਸੀ। 1981 ਦੇ ਵਿੱਚ ਲਕਸ਼ਮਣ ਦਾ ਰੋਲ ਕੀਤਾ ਸੀ ਇੱਥੇ ਜੀ।
ਜਿਸ ਤਰ੍ਹਾਂ ਤੁਸੀਂ ਨਾਈਟਾਂ ਦਾ ਵੇਰਵਾ ਦਿੱਤਾ ਗਿਆ ਜੀ, ਕੋਈ ਵਿਸ਼ੇਸ਼ ਨਾਈਟ ਵੀ ਬਣਾਈ ਗਈ ਹੈ ਜਾਂ ਜਿਹੜੀਆਂ ਰੈਗੂਲਰ ਹੀ ਜਿਹੜੀ?
ਵਿਸ਼ੇਸ਼ ਨਾਈਟ ਇਹ ਹੈ ਜੀ, ਜੋ ਸੀਤਾ ਹਰਨ, ਕੀ ਨਾਮ, ਰਾਜ ਤਿਲਕ ਜੋ ਦਿਖਾ ਰਹੇ ਹਾਂ ਇਸ ਟਾਈਮ, ਪ੍ਰੋਪਰ ਰਾਜ ਤਿਲਕ ਦਿਖਾਵਾਂਗੇ ਜੀ। ਸਟੇਜ ਦੇ ਉੱਪਰ ਸੀਤਾ ਰਸੋਈ ਹੈ, ਮਤਲਬ ਅੱਛੇ ਢੰਗ ਨਾਲ ਦਿਖਾਵਾਂਗੇ ਉਹਨਾਂ ਨੂੰ। ਤੇ
ਅੱਛਾ, ਪਿਛਲੀ ਵਾਰੀ ਤੁਹਾਡੇ ਵੱਲੋਂ ਇੱਕ ਸ਼ੋਭਾ ਯਾਤਰਾ ਵੀ ਕੱਢੀ ਗਈ ਸੀ, ਕੋਈ ਇਸ ਤਰ੍ਹਾਂ ਦਾ ਵੀ ਪ੍ਰੋਗਰਾਮ ਹੈਗਾ ਜੀ?
ਇਸ ਟਾਈਮ ਅਭੀ ਤੱਕ ਤਾਂ ਨਹੀਂ ਹੈ ਜੀ, ਉਹਦਾ ਕੋਈ ਪ੍ਰੋਗਰਾਮ ਨਹੀਂ ਸ਼ੋਭਾ ਯਾਤਰਾ ਦਾ।
ਠੀਕ ਹੈ।
ਤੇ ਕੁਝ ਨਵੇਂ ਨਵੇਂ ਸੀਨ ਹੁਣ ਕੇ ਬਣਾਏ ਆ, ਬਹੁਤ ਜ਼ਿਆਦਾ, ਬਹੁਤ ਅੱਛੀ ਅੱਛੀ ਚੀਜ਼ਾਂ ਦੇਖਣ ਨੂੰ ਹੁਣ ਕੇ ਪਬਲਿਕ ਨੂੰ ਮਿਲਣਗੀਆਂ ਜੀ।
ਠੀਕ ਹੈ ਸਰ, thank you sir.
ਇੱਕ ਮਿੰਟ।